ਆਹ ਕੁੜੀ ਨੂੰ ਆਪਦੇ ਪ੍ਰੇਮੀ ਤੇ ਬਹੁਤ ਭਰੋਸਾ ਸੀ, ਇਸੇ ਕਰਕੇ ਉਹ ਆਪਦੇ ਇੱਕ ਨਿੱਕੇ ਜਿਹੇ ਛੋਟੇ ਜਿਹੇ ਮਾਸੂਮ ਨੂੰ ਛੱਡ ਕੇ ਤੇ ਆਪਦੇ ਪਤੀ ਨੂੰ ਛੱਡ ਕੇ ਆਪਦੇ ਪ੍ਰੇਮੀ ਦੇ ਕੋਲ ਗਈ ਸੀ। ਇਸ ਕੁੜੀ ਦੀ ਦੋਸਤੀ ਆਪਦੇ ਪ੍ਰੇਮੀ ਦੇ ਨਾਲ ਇੰਸਟਾਗਰਾਮ ਤੇ ਹੋਈ ਸੀ। ਇੰਸਟਾਗਰਾਮ ਤੇ ਦੋਨੇ ਗੱਲਾਂ ਬਾਤਾਂ ਕਰਦੇ ਰਹੇ, ਚੈਟ ਕਰਦੇ ਰਹੇ ਤੇ ਹੌਲੀ ਹੌਲੀ ਇਹ ਕੁੜੀ ਦਾ ਇੰਨਾ ਭਰੋਸਾ ਹੋ ਗਿਆ ਇੰਸਟਾਗਰਾਮ ਵਾਲੇ ਇਸ ਪ੍ਰੇਮੀ ਦੇ ਉੱਪਰ ਕਿ ਇਹਨੇ ਆਪਦੇ ਪਤੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਪ੍ਰੇਮੀ ਨੇ ਇੱਕ ਦਿਨ ਇਸ ਕੁੜੀ ਨੂੰ ਬੁਲਾਇਆ ਕਿ ਆ ਜਾ, ਆਪਾਂ ਵਿਆਹ ਕਰਵਾਉਂਦੇ ਹਾਂ, ਆਪਾਂ ਇਕੱਠੇ ਰਹਿੰਦੇ ਹਾਂ। ਤੇ ਇਹ ਕੁੜੀ ਆਪਦੇ ਪਤੀ ਨੂੰ ਛੱਡ ਕੇ, ਆਪਦੇ ਨਿੱਕੇ ਜਿਹੇ ਮਾਸੂਮ ਬਾਲ ਨੂੰ ਛੱਡ ਕੇ ਆਪਦੇ ਪ੍ਰੇਮੀ ਦੇ ਕੋਲ ਚਲੀ ਗਈ। ਜਦੋਂ ਇਹ ਕੁੜੀ ਆਪਦੇ ਪ੍ਰੇਮੀ ਕੋਲੇ ਜਾਂਦੀ ਆ ਤਾਂ ਉੱਥੇ ਰੇਲਵੇ ਸਟੇਸ਼ਨ ਤੇ ਜਿੱਥੇ ਇਹਨਾਂ ਨੇ ਤੈਅ ਕੀਤਾ ਹੁੰਦਾ ਕਿ ਆਪਾਂ ਮਿਲਣਾ, ਇਹਦਾ ਪ੍ਰੇਮੀ ਆਉਂਦਾ ਹੀ ਨਹੀਂ। ਤਾਂ ਕੁੜੀ ਉੱਥੇ ਦਰ-ਦਰ ਭਟਕਦੀ ਰਹਿੰਦੀ ਆ। ਇਹ ਕੁੜੀ ਪਟਨਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਆ। ਤੇ ਫਿਰ ਇਹਦੇ ਨਾਲ ਕੀ ਹੁੰਦਾ, ਜਦੋਂ ਇਹ ਕੁੜੀ ਰੋਂਦੀ ਆ, ਵਿਲਕਦੀ ਆ ਵੀ ਮੇਰਾ ਪ੍ਰੇਮੀ ਤਾਂ ਆਇਆ ਹੀ ਨਹੀਂ, ਮੈਨੂੰ ਮਿਲਿਆ ਹੀ ਨਹੀਂ, ਉੱਥੇ ਇਹਨੂੰ ਇੱਕ ਹੋਰ ਵਿਅਕਤੀ ਮਿਲ ਜਾਂਦਾ। ਤਾਂ ਉਹ ਵਿਅਕਤੀ ਅਣਜਾਣ ਵਿਅਕਤੀ ਇਹਦੇ ਵਾਸਤੇ, ਉਹ ਕਹਿ ਦਿੰਦਾ ਕਿ ਆ ਜਾ, ਮੈਂ ਤੈਨੂੰ ਨੌਕਰੀ ਦਵਾਉਣਾ ਪੱਛਮੀ ਬੰਗਾਲ ਦੇ ਵਿੱਚ। ਤਾਂ ਮੁੰਡਾ ਕੁੜੀ ਨੂੰ ਨਾਲ ਲੈ ਜਾਂਦਾ ਆਪਣੇ। ਰਸਤੇ ਦੇ ਵਿੱਚ ਸਾਰੇ ਰਾਹ ਉਹ ਸਮਝਾਉਂਦਾ ਗਿਆ ਕਿ ਅੱਜ ਕੱਲ੍ਹ ਨੌਕਰੀ ਮਿਲਣਾ ਬਹੁਤ ਮੁਸ਼ਕਿਲ ਹੈ, ਮੇਰੇ ਵਰਗੇ ਚੰਗੇ ਇਨਸਾਨ ਵੀ ਮਿਲਣੇ ਬਹੁਤ ਮੁਸ਼ਕਿਲ ਹੈ। ਮੈਂ ਇੱਕ ਚੰਗਾ ਇਨਸਾਨ ਮਿਲ ਗਿਆ ਜਿਹਨੇ ਦੁੱਖਾਂ ਦਰਦਾਂ ਦੇ ਵਿੱਚ ਤੇਰੀ ਬਾਂਹ ਫੜ ਲਈ, ਇਸ ਕਰਕੇ ਤੂੰ ਇਹ ਸ਼ੁਕਰ ਮਨਾ, ਚੱਲ ਮੈਂ ਤੈਨੂੰ ਜਾ ਕੇ ਉੱਥੇ ਨੌਕਰੀ ਦਵਾਉਣਾ। ਤਾਂ ਕੁੜੀ ਨੂੰ ਐਂ ਹੋ ਜਾਂਦਾ ਕਿ ਚਲੋ ਮੇਰੇ ਪ੍ਰੇਮੀ ਨੇ ਤਾਂ ਮੇਰੇ ਨਾਲ ਧੋਖਾ ਕੀਤਾ, ਪਤੀ ਮੈਂ ਆਪਦਾ ਛੱਡ ਆਈ ਹਾਂ, ਮੈਨੂੰ ਤਾਂ ਇਹ ਫਰਿਸ਼ਤਾ ਬੰਦਾ ਮਿਲ ਗਿਆ। ਪਰ ਉਹ ਕੀ ਕਰਦਾ, ਉਹ ਪੱਛਮੀ ਬੰਗਾਲ ਦੇ ਇਸਲਾਮਪੁਰ ਦੇ ਅੰਦਰ ਜਿਹੜਾ ਰੈੱਡ ਏਰੀਆ ਕੋਠੇ ਬਣੇ ਹੋਏ ਆ, ਉੱਥੇ ਲਿਜਾ ਕੇ 2 ਲੱਖ ਦੇ ਵਿੱਚ ਕੁੜੀ ਨੂੰ ਵੇਚ ਦਿੰਦਾ। ਤੇ ਕੁੜੀ ਜਦੋਂ ਉਹ ਕੋਠੇ ਦੇ ਅੰਦਰ ਦਾਖਲ ਹੁੰਦੀ ਆ, ਉਹਨੂੰ ਤਾਂ ਹੈ ਸੀ ਵੀ ਮੈਂ ਨੌਕਰੀ ਕਰਨ ਆਈ ਹਾਂ, ਉਹਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਉਹਦੇ ਕੋਲ ਕਸਟਮਰ ਭੇਜੇ ਜਾਂਦੇ ਆ। ਕੁੜੀ ਵਿਰੋਧ ਕਰਦੀ ਆ ਤਾਂ ਉਹ ਕਹਿੰਦੇ ਤੂੰ ਤਾਂ ਵਿਕ ਚੁੱਕੀ ਆ 2 ਲੱਖ ਰੁਪਏ ਦੇ ਵਿੱਚ, ਜਿਹੜਾ ਆਦਮੀ ਤੈਨੂੰ ਲੈ ਕੇ ਆਇਆ ਉਹ ਇੱਥੇ ਤੈਨੂੰ 2 ਲੱਖ ਰੁਪਏ ਦੇ ਵਿੱਚ ਵੇਚ ਕੇ ਗਿਆ। ਤਾਂ ਇਹ ਕੁੜੀ ਹੈਰਾਨ ਰਹਿ ਜਾਂਦੀ ਆ। 8 ਮਹੀਨੇ ਤੱਕ ਐਵੇਂ ਹੀ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰਦੀ ਆ। ਜਦੋਂ ਵੀ ਕੋਈ ਕਸਟਮਰ ਉਸ ਕੁੜੀ ਦੇ ਕੋਲ ਆਉਂਦਾ ਤਾਂ ਉਹ ਸਾਰਿਆਂ ਨੂੰ ਰੋ ਰੋ ਕੇ ਕਹਿੰਦੀ ਆ ਕਿ ਮੇਰੇ ਪਤੀ ਨਾਲ ਮੇਰੀ ਗੱਲ ਕਰਾ ਦਿਓ, ਕਿਰਪਾ ਕਰਕੇ ਮੈਂ ਆਪਦੇ ਪਤੀ ਨਾਲ ਗੱਲ ਕਰਨਾ ਚਾਹੁੰਦੀ ਹਾਂ। ਕੋਈ ਵੀ ਉਸ ਕੁੜੀ ਦੀ ਗੱਲ 'ਤੇ ਯਕੀਨ ਨਹੀਂ ਕਰਦਾ ਜਾਂ ਕੁੜੀ ਦੀ ਗੱਲ ਸੁਣਦਾ ਹੀ ਨਹੀਂ, ਕਿਉਂਕਿ ਜਿਹੜੇ ਉੱਥੇ ਇਨਸਾਨ ਆਉਂਦੇ ਸੀ ਉਹ ਇਨਸਾਨ ਥੋੜ੍ਹੀ ਹੁੰਦੇ ਆ, ਉਹ ਤਾਂ ਹੈਵਾਨ ਹੁੰਦੇ ਆ, ਉਹ ਤਾਂ ਆਪਦੀ ਅਯਾਸ਼ੀ ਪੂਰੀ ਕਰਨ ਆਉਂਦੇ ਆ, ਨਸ਼ੇ ਵਿੱਚ ਟੱਲੀ ਹੋਏ। ਇਹ ਕੁੜੀ ਖੁਦ ਹੀ ਪੁਲਿਸ ਸਾਹਮਣੇ ਇਹ ਸਾਰੀਆਂ ਗੱਲਾਂ ਦੱਸ ਰਹੀ ਸੀ। ਤਾਂ 8 ਮਹੀਨੇ ਇਸੇ ਹੀ ਤਰ੍ਹਾਂ ਬੀਤ ਜਾਂਦੇ ਆ। ਬੜੇ ਲੋਕਾਂ ਨੂੰ ਉਹ ਕਹਿੰਦੀ ਆ, ਪਰ ਕੋਈ ਉਹਦਾ ਮਿੰਨਤ ਤਰਲਾ ਸੁਣਦਾ ਨਹੀਂ। ਫਿਰ 8 ਮਹੀਨੇ ਬਾਅਦ ਇੱਕ ਅਜਿਹਾ ਇਨਸਾਨ ਆਉਂਦਾ ਜਿਹਨੂੰ ਉਹ ਕੁੜੀ ਦੱਸਦੀ ਆ, ਉਹੀ ਕਹਾਣੀ ਦੱਸਦੀ ਆ, ਪਰ ਉਹ ਪਹਿਲੇ ਦਿਨ ਉਹ 'ਤੇ ਯਕੀਨ ਨਹੀਂ ਕਰਦਾ। ਜਦੋਂ ਉਹ ਦੁਬਾਰਾ ਫੇਰ ਉਹ ਕੁੜੀ ਕੋਲ ਆਉਂਦਾ, ਫੇਰ ਉਹ ਰੋ ਰੋ ਕੇ ਉਹਨੂੰ ਕਹਿੰਦੀ ਆ ਕਿ ਪਲੀਜ਼ ਮੇਰੇ ਪਤੀ ਨਾਲ ਮੇਰੀ ਗੱਲ ਕਰਾ ਦੇ, ਇੱਕ ਵਾਰ ਮੈਨੂੰ ਫੋਨ ਕਰ ਲੈਣ ਦੇ ਤੇਰੇ ਫੋਨ ਤੋਂ, ਕਿਉਂਕਿ ਇੱਥੇ ਤਾਂ ਮੈਨੂੰ ਫੋਨ ਮਿਲਦਾ ਨਹੀਂ, ਇੱਥੇ ਤਾਂ ਮੈਂ ਬੰਧਕ ਬਣ ਚੁੱਕੀ ਹਾਂ, ਗੁਲਾਮ ਬਣ ਚੁੱਕੀ ਹਾਂ, ਇੱਥੋਂ ਮੈਂ ਨਿਕਲ ਵੀ ਨਹੀਂ ਸਕਦੀ, ਬਹੁਤ ਬੁਰੀ ਦਲਦਲ ਵਿੱਚ ਫਸ ਗਈ ਹਾਂ। ਤਾਂ ਮੁੰਡਾ ਤਰਸ ਕਰਦਾ ਉਹ ਕੁੜੀ 'ਤੇ, ਤਾਂ ਉਹ ਉਸ ਕੁੜੀ ਦੇ ਘਰ ਵਾਲੇ ਨੂੰ ਫੋਨ ਲਾ ਕੇ ਦੇ ਦਿੰਦਾ। ਫਿਰ ਉਹ ਕੁੜੀ ਦੇ ਘਰ ਵਾਲੇ ਨੂੰ ਦੱਸਦਾ ਵੀ ਇਹ ਤਾਂ, ਕਿਉਂਕਿ ਕੁੜੀ ਨੂੰ ਤਾਂ ਪਤਾ ਨਹੀਂ ਸੀ ਮੈਂ ਕਿਹੋ ਜਿਹੀ ਜਗ੍ਹਾ 'ਤੇ ਕਿੱਥੇ ਆ ਗਈ ਹਾਂ। ਫਿਰ ਉਹ ਦੱਸਦਾ ਵੀ ਪੱਛਮੀ ਬੰਗਾਲ ਦੇ ਇਸਲਾਮਪੁਰ ਰੈੱਡ ਏਰੀਏ ਦੇ ਵਿੱਚ ਕੋਠਿਆਂ ਦੇ ਵਿੱਚ ਇਹ ਕੁੜੀ ਕੈਦ ਆ, ਇਸ ਟਾਈਮ ਕੋਠੇ ਦੇ ਉੱਪਰ ਆ। ਤਾਂ ਫਿਰ ਪਤੀ ਪੁਲਿਸ ਕੋਲੇ ਜਾਂਦਾ, ਪੁਲਿਸ ਕੋਲੇ FIR ਦਰਜ ਕਰਵਾਉਂਦਾ, ਪੁਲਿਸ ਨੂੰ ਸਾਰੀ ਕਹਾਣੀ ਦੱਸਦਾ। ਪੁਲਿਸ ਉਸ ਵਿਅਕਤੀ ਨੂੰ ਫੋਨ ਲਾਉਂਦੀ ਆ ਜਿਹਨੇ ਕੁੜੀ ਦੇ ਘਰ ਵਾਲੇ ਨੂੰ ਸਾਰਾ ਕੁਛ ਦੱਸਿਆ ਸੀ। ਪੁਲਿਸ ਉਹਨੂੰ ਕਹਿੰਦੀ ਹੈ ਕਿ ਤੂੰ ਫੇਰ ਉਸ ਕੁੜੀ ਕੋਲ ਕਸਟਮਰ ਬਣ ਕੇ ਜਾ ਤੇ ਵੀਡੀਓ ਕਾਲ 'ਤੇ ਸਾਡੀ ਗੱਲ ਕਰਾ। ਤਾਂ ਉਹ ਵਿਅਕਤੀ ਫੇਰ ਜਾਂਦਾ, ਫੇਰ ਜਾ ਕੇ ਉਹ ਵਿਅਕਤੀ ਦੇ ਘਰ ਵਾਲੀ ਨਾਲ ਵੀਡੀਓ ਕਾਲ 'ਤੇ ਗੱਲ ਕਰਵਾਉਂਦਾ ਪੁਲਿਸ ਦੀ। ਤਾਂ ਉਸ ਤੋਂ ਬਾਅਦ ਪੁਲਿਸ ਇੱਕ ਟੀਮ ਦਾ ਗਠਨ ਕਰਕੇ ਉਸ ਰੈੱਡ ਏਰੀਏ ਦੇ ਵਿੱਚ ਜਾਂਦੀ ਹੈ, ਛਾਪੇਮਾਰੀ ਕਰਦੀ ਆ, ਉਸ ਕੁੜੀ ਨੂੰ ਉੱਥੋਂ ਛੁਡਵਾਉਂਦੀ ਆ ਤੇ ਉਹਦੇ ਪਤੀ ਦੇ ਹਵਾਲੇ ਕਰਦੀ ਆ। ਚਲੋ ਪਤੀ ਵਿਚਾਰਾ ਚੰਗਾ ਸੀ ਜਿਹਨੇ ਫੇਰ ਆਪਦੀ ਪਤਨੀ ਨੂੰ ਸਵੀਕਾਰ ਕੀਤਾ, ਪਰ ਪਤਨੀ ਵੱਲੋਂ ਪਤੀ ਦੇ ਨਾਲ ਧੋਖਾ ਕੀਤਾ ਗਿਆ ਸੀ ਕਿਸੇ ਹੋਰ ਦੇ ਚੱਕਰ ਵਿੱਚ। ਪਰ ਜੇਕਰ ਕੋਈ ਇਨਸਾਨ ਚੰਗਾ ਚੰਗਾ ਏ, ਤੁਹਾਡੇ ਨਾਲ ਚੰਗਾ ਨਿਭ ਰਿਹਾ, ਫਿਰ ਕਿਉਂ ਧੋਖਾ ਦਿੰਦੇ ਹੋ? ਫਿਰ ਕਿਉਂ ਅਜਿਹਾ ਘਟੀਆ ਕੰਮ? ਕਿਉਂਕਿ ਉਹ ਮੁੰਡਾ ਬਹੁਤ ਚੰਗਾ ਹੀ ਹੋਊਗਾ ਨਾ ਜਿਹਨੇ ਫਿਰ ਆਪਣੀ ਪਤਨੀ ਨੂੰ ਅਪਣਾਇਆ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਉਹ ਆਪਣੇ ਪਤੀ ਨਾਲ ਧੋਖਾ ਕਰਕੇ ਗਈ ਸੀ। ਉਹ 8 ਮਹੀਨੇ ਕਿਸੇ ਦਲਦਲ ਵਿੱਚ, ਗੰਦੀ ਦਲਦਲ ਵਿੱਚ ਫਸੀ ਰਹੀ। ਚਲੋ ਜਿੱਥੇ ਉਹਦਾ ਕਸੂਰ ਨਹੀਂ ਸੀ, ਕਸੂਰ ਉੱਥੇ ਸੀ ਜਦੋਂ ਉਹ ਪਤੀ ਨੂੰ ਛੱਡ ਕੇ ਆਪਦੇ ਪ੍ਰੇਮੀ ਦੇ ਨਾਲ ਫਰਾਰ ਹੋਈ ਸੀ। ਹਾਂ, ਜੇਕਰ ਪਤੀ ਕੁੱਟਮਾਰ ਕਰਦਾ, ਕਿਸੇ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਆ, ਤਾਂ ਜ਼ਰੂਰ ਇਹੋ ਜਿਹੇ ਰਿਸ਼ਤਿਆਂ ਤੋਂ ਛੁਟਕਾਰਾ ਪਾਉਣਾ ਚਾਹੀਦਾ। ਪਰ ਜਿੱਥੇ ਵਿਅਕਤੀ ਚੰਗਾ ਹੋਵੇ ਉੱਥੇ ਅਜਿਹਾ ਧੋਖਾ ਕਰਕੇ ਜਾਣਾ, ਖਾਸ ਤੌਰ 'ਤੇ ਆਪਦੇ ਮਾਸੂਮ ਬੱਚੇ ਨੂੰ ਵੀ ਛੱਡ ਕੇ ਜਾਣਾ, ਮੇਰੇ ਖਿਆਲ 'ਚ ਬਹੁਤ ਘਟੀਆ ਪੱਧਰ ਦਾ ਇਹ ਮਾਮਲਾ। ਪਰ ਫਿਰ ਵੀ ਉਹ ਵਿਅਕਤੀ ਚੰਗਾ ਸੀ, ਪਤੀ ਚੰਗਾ ਸੀ ਜਿਹਨੇ ਆਪਣੇ ਘਰ ਵਾਲੀ ਨੂੰ ਅਪਣਾਇਆ ਤੇ ਹੁਣ ਉਹ ਦੋਨੇ ਪਤੀ ਪਤਨੀ ਆਪਦੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿ ਰਹੇ ਆ। ਤੇ ਪੁਲਿਸ ਨੇ ਇਸ ਮਾਮਲੇ 'ਤੇ ਜਿਹੜੀ ਕਾਰਵਾਈ ਕੀਤੀ ਹੈ, ਜਲਦੀ ਜਲਦੀ ਉਹ ਵਿਅਕਤੀ ਨੂੰ ਉਹਦੀ ਪਤਨੀ ਵਾਪਸ ਲੈ ਕੇ ਆਂਦੀ ਹੈ ਉੱਥੋਂ, ਇਹ ਵੀ ਸ਼ਲਾਘਾਯੋਗ ਕਦਮ ਆ। ਤੇ ਉਹ ਵਿਅਕਤੀ ਦਾ ਵੀ ਉਹ ਕੁੜੀ ਦਾ ਪਤੀ ਧੰਨਵਾਦ ਕਰਦਾ ਨਜ਼ਰ ਆਇਆ ਜਿਹਨੇ ਉਹਦੀ ਪਤਨੀ ਨੂੰ ਉਸ ਗੰਦੀ ਦਲਦਲ ਵਿੱਚੋਂ ਕੱਢਿਆ ਸੀ।